ਦੀ ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਚਾਕਲੇਟ ਕੱਪੜੇ ਦੇ ਉੱਤੇ ਕਢਾਈ ਆ ਗਈ ਜੀ। ਬਿਲਕੁਲ ਥੋੜੀ ਜਿਹੀ ਕਢਾਈ ਵਾਲਾ ਕਿਵੇਂ ਕਹਿੰਦੇ ਨੇ, ਵਧੀਆ ਕਢਾਈ ਹੈ ਜੀ ਸਾਰੀ। ਬਿਲਕੁਲ ਸੂਤੀ ਚਾਕਲੇਟ ਕੱਪੜਾ ਜੀ ਇਹ। ਜਿਵੇਂ ਗਰਮੀ ਸ਼ੁਰੂ ਹੁੰਦੀ ਆ ਮੂਹਰੇ ਹੁਣ, ਕਾਲਾ ਬਿਨਾਂ ਲਾਈਨਿੰਗ ਤੋਂ ਲੈਣਾ ਹੈਗਾ, ਬਿਨਾਂ ਲਾਈਨਿੰਗ ਤੋਂ ਸੂਟ ਬਣ ਸਕਦਾ ਜੀ ਇਹ। ਚਾਕਲੇਟ ਕੱਪੜਾ ਹੈਗਾ ਬਿਲਕੁਲ, ਕਢਾਈ ਵਾਲਾ ਦੁਪੱਟਾ ਨਾਲ ਇਹਦੇ ਜੀ। ਰੰਗ ਹਰ ਇੱਕ ਡਿਜ਼ਾਈਨ ਦੇ ਵਿੱਚ ਚਾਰ ਕਲਰ ਆਏ ਨੇਗੇ ਤੇ ਡਿਜ਼ਾਈਨ ਬਹੁਤ ਹੈ ਇਹਦੇ ਵਿੱਚ। ਆ ਦੇਖੋ ਜੀ, ਸਾਰੇ ਰੰਗ ਪੂਰੇ ਵਧੀਆ ਕਲਰ ਨੇ ਸਾਰੇ। ਹਰ ਇੱਕ ਡਿਜ਼ਾਈਨ ਦੇ ਤਕਰੀਬਨ ਚਾਰ ਕਲਰਾਂ ਦੇ ਵਿੱਚ ਮਾਲ ਹੈ ਜੀ। ਚਾਕਲੇਟ ਕੱਪੜੇ ਦੇ ਉੱਤੇ ਹੈ, ਨਾਲ ਕਢਾਈ ਵਾਲਾ ਦੁਪੱਟਾ ਨਾਲ ਹੈ ਜੀ ਇਹਨਾਂ ਦੇ। ਕਢਾਈ ਵਾਲੇ ਦੁਪੱਟੇ ਦੇ ਨਾਲ ਮਾਰਕੀਟ 'ਚ ਕਿੰਨੇ ਦਾ ਵਿਕੇ ਜੀ, ਸਾਡਾ ਰੇਟ ਹੋਲਸੇਲ ਰੇਟਾਂ ਦੇ ਵਿੱਚ ਸਿਰਫ ਸਾਢੇ ਛੇ ਸੌ ਰੁਪਏ ਸੂਟ ਕਰਤਾ ਜੀ ਇਹ। ਸਾਢੇ ਛੇ ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਜੀ ਸੇਲ ਮੇਲਾ ਚੱਲੀ ਜਾਂਦਾ ਹੈਗਾ। ਸਾਢੇ ਛੇ ਸੌ ਦਾ ਚਾਕਲੇਟ ਕੱਪੜੇ ਦੇ ਉੱਤੇ ਜੀ, ਬਿਨਾਂ ਲਾਈਨਿੰਗ ਤੋਂ ਬਣ ਜਾਂਦਾ ਸੂਟ ਜੀ ਇਹ। ਕੋਈ ਰੇਸ਼ਮੀ ਕੱਪੜਾ ਨਹੀਂ, ਪੂਰਾ ਵਧੀਆ ਕੱਪੜਾ। ਦੇਖੋ ਜੀ, ਡਿਜ਼ਾਈਨ ਇਹਦੇ 'ਚ ਬਹੁਤ ਆਏ ਨੇ। ਆਹ ਡਿਜ਼ਾਈਨ ਦੇਖੋ, ਕਿੰਨਾ ਸ਼ਾਨਦਾਰ ਡਿਜ਼ਾਈਨ ਆਇਆ ਹੋਇਆ ਹੈਗਾ, ਸ਼ਾਨਦਾਰ ਦੁਪੱਟੇ ਦੇ ਨਾਲ ਹੈ। ਕੋਈ ਲਹਿਣ ਵਾਲੀ ਕਢਾਈ ਨਹੀਂ ਉੱਤੋਂ, ਬਿਲਕੁਲ ਬਰੀਕ ਕਢਾਈ ਦਾ ਕੰਮ ਹੈ ਜੀ। ਬਿਲਕੁਲ ਜਮਾਂ ਬਰੀਕ ਕਢਾਈ ਦਾ ਕੰਮ ਹੈਗਾ, ਕੋਈ ਸਿੱਪੀ ਸਤਾਰੇ ਦਾ ਕੰਮ ਨਹੀਂ, ਪੂਰਾ ਵਧੀਆ ਕੰਮ ਹੈਗਾ ਜਿਹਦੇ ਉੱਤੇ ਕਢਾਈ ਦਾ। ਆਹ ਚੁੰਨੀ ਦੇ ਉੱਤੇ ਨਾਲ ਦੀ ਬੂਟੀ ਬਣੀ ਹੋਈ ਹੈ ਪੂਰੀ ਵਧੀਆ। ਰੇਟ ਰਹੂਗਾ ਸਿਰਫ ਸਾਢੇ ਛੇ ਸੌ ਰੁਪਈਆ ਜੀ Bhraava Di Hatti ਤੇ ਸੇਲ ਮੇਲੇ ਦੇ ਉੱਤੇ ਜੀ। ਰੰਗ ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਚਾਰ ਕਲਰਾਂ ਦੇ ਵਿੱਚ ਮਾਲ ਆਇਆ ਹੋਇਆ ਜੀ। ਡਿਜ਼ਾਈਨ ਇੱਕ ਤੋਂ ਇੱਕ ਵਧੀਆ ਆਏ ਹੋਏ ਨੇ ਜੀ ਇਹਦੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ। ਆ ਦੇਖੋ ਜੀ, ਇੱਕ ਤੋਂ ਇੱਕ ਡਿਜ਼ਾਈਨਿੰਗ ਵਧੀਆ। ਆ ਲਓ ਜੀ, ਆ ਦੇਖੋ ਡਿਜ਼ਾਈਨ ਦੇਖੋ, ਪੂਰਾ ਵਧੀਆ ਸੂਤੀ ਕੱਪੜੇ ਦੇ ਉੱਤੇ ਹੈ ਜੀ। ਚਾਕਲੇਟ ਕੱਪੜਾ ਵੱਜਦਾ ਜਿਹੜਾ ਟੈਬੀ ਕਹਿੰਦੇ ਨੇ, ਟੈਬੀ ਚਾਕਲੇਟ ਜੀ। ਮਸਲੀਨ ਦੀ ਚੁੰਨੀ ਨਾਲ ਕਢਾਈ ਵਾਲੀ। ਰੇਟ ਸਿਰਫ ਸਾਢੇ ਛੇ ਸੌ ਦਾ ਕਰਤਾ ਜੀ ਇਹ। ਸਾਢੇ ਛੇ ਸੌ ਦੇ ਵਿੱਚ Bhraava Di Hatti ਦੇ ਉੱਤੇ ਜੀ ਸਾਢੇ ਛੇ ਸੌ ਦਾ ਸੂਟ ਹੈ ਜੀ ਇਹ। ਸੂਟ ਲੈ ਲਓ ਜਿੰਨੇ ਮਰਜ਼ੀ ਜੀ। ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਦੀ ਸਕੀਮ ਵੀ ਚੱਲ ਰਹੀ ਹੈਗੀ ਸਪੈਸ਼ਲ ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ। ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲੀ ਜਾਂਦਾ ਜੀ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ। ਰੰਗ ਡਿਜ਼ਾਈਨ ਇਹਦੇ ਵਿੱਚ ਬਹੁਤ ਆਏ ਹੋਏ ਨੇਗੇ। ਸੂਟ ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਸਿਰਫ ਸਾਢੇ ਛੇ ਸੌ ਦਾ ਸੂਟ ਕਰਤਾ ਜੀ ਇਹ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲੀ ਜਾਂਦਾ ਜੀ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।